ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿੰਜੋ ਵਾਲਿਓ, ਤੁਹਾਨੂੰ ਦਰਸ਼ਨ ਕਰਾ ਦਈਏ ਅੱਜ ਸ਼ਿਵ ਦਵਾਲੇ ਦੇ। ਪਿੱਛੇ ਕੁਟੀਆ ਦਿਖਾਈ ਸੀ ਨਾ, ਵਿੱਚ ਇੱਕ ਕਮੈਂਟ ਆਇਆ ਸੀ ਕਿਸੇ ਦਾ ਵੀ ਸ਼ਿਵ ਦਵਾਲਾ ਵੀ ਵਿਖਣਾ ਹੈ, ਕਿਉਂਕਿ ਜਿਹੜਾ ਪਰਦੇਸੀ ਲਗਭਗ ਚਾਲੀ ਪੰਜਾਹ ਪੰਜਾਹ ਸਾਲਾਂ ਤੋਂ ਬਾਹਰ ਬੈਠੇ, ਉਹਨਾਂ ਨੂੰ ਪਿੰਡ ਦਾ ਸਾਰਾ ਜਿਹੜਾ ਸਿਸਟਮ ਹੈ ਨਾ, ਉਹਦਾ ਚੇਂਜ ਹੀ ਹੋ ਗਿਆ। ਤਾਂ ਉਹ ਜਿਹੜਾ ਸ਼ਿਵ ਦਵਾਲਾ ਤੁਸੀਂ ਦੇਖਿਆ ਪੁਰਾਣੇ ਟਾਈਮ ਇੱਕ ਸਿੰਗਲ ਹੀ ਖੜੀ ਹੁੰਦੀ ਸੀ ਇਮਾਰਤ ਨਿੱਕੀ ਜਿਹੀ, ਤੇ ਹੁਣ ਤਾਂ ਬੜੀ ਉਹਦੇ ਵਿੱਚ ਤਰੱਕੀ ਹੋ ਗਈ ਆ। ਆਜੋ ਕਰਾ ਦਈਏ ਦਰਸ਼ਨ। ਚਲੋ ਜੀ ਪਾਓ। ਆਜੋ। ਉਹਦਾ ਪੈਰ ਇਧਰ ਕੁੰਡਾ ਲੱਗਾ। ਇਹ ਵਾਹਿਗੁਰੂ ਜੀ ਜਿਹੜਾ ਨਾ ਸ਼ਿਵ ਦਵਾਲਾ ਹੈ, ਜਦੋਂ ਅਸੀਂ ਬਿੰਜੋ ਤੋਂ ਐਵੇਂ ਨੂੰ ਜਾਂਦੇ ਆ, ਲਗਭਗ ਵੀ ਅੱਧਾ ਕਿਲੋਮੀਟਰ ਦੀ ਵਿੱਥ ਤੇ ਹੈਗਾ। ਤੇ ਇੱਧਰੋਂ ਤੋਂ ਸ਼ਾਇਦ ਗੇਟ ਕੁੰਡਾ ਲੱਗਾ, ਇੱਧਰ ਦੇਖਦੇ ਖੁੱਲਾ, ਇੱਧਰੋਂ ਖੁੱਲਾ। ਆਓ ਆ ਜਾਓ ਪਿਆ ਮਰਿਆਦਾ ਰੱਖੋ ਕਾਇਮ, ਚੱਪਲ ਖੋਲੋ ਪਹਿਲਾਂ ਇੱਥੇ। ਸ਼ਰਮਾ ਸਾਹਿਬ ਚੱਪਲ ਖੋਲੋ। ਆਓ ਜੀ ਕਰਾਈਏ ਦਰਸ਼ਨ ਤੁਹਾਨੂੰ ਸ਼ਿਵ ਦਵਾਲੇ ਦੇ। ਆਹ ਸੇਵਕਾਂ ਨੇ ਲਵਾਇਆ ਪਾਣੀ ਵਾਲਾ ਫਿਲਟਰ, ਤੇ ਨਾਲ ਆ ਫਰੀਜ਼ਰ ਵੀ ਆ, ਨਾਲ ਲੱਗਾ ਹੈ ਫਿਲਟਰ। ਪਾਣੀ ਦਾ ਪ੍ਰਬੰਧ ਪੂਰਾ ਕੀਤਾ ਇੱਥੇ। ਇੱਧਰ ਬਰਤਨ ਧੋਣ ਵਾਸਤੇ ਸਿਸਟਮ ਲੱਗਾ ਹੈ। ਤੇ ਆਹ ਛੋਟੀ ਜਿਹੀ ਇੱਥੇ ਇੱਕ ਪਾਰਕ ਬਣਾਈ ਹੋਈ ਆ। ਆਓ ਮਾਤਾ ਜੀ। ਤੇ ਅੰਦਰ ਵੀ ਸੋਹਣਾ ਸਜਾਇਆ ਲੋ ਲੋ ਤਾਂ ਮੂਰਤੀਆਂ ਕਿੰਨੀਆਂ ਸੋਹਣੀਆਂ ਬਣਾਈਆਂ, ਦਿਖਾਓ ਮਹਾਰਾਜ। ਵਾਹ ਜੀ। ਇਹ ਮੂਰਤੀ ਨਹੀਂ ਪਹਿਲਾਂ ਹੋਈ, ਇੱਧਰ ਕੀ ਹੈ? ਲਓ ਜੀ, ਸ਼ਿਵ ਸ਼ੰਕਰ ਪਾਰਵਤੀ ਨਾਲ ਗਣੇਸ਼। ਲਓ ਤਾਂ। ਪਰ ਬਣਾਉਣ ਵਾਲਿਆਂ ਨੇ ਦੇਖੋ ਵੀ ਕੈਸੀ ਨੱਕਾਸ਼ੀ ਕਰ ਦਿੰਦੇ ਆ, ਕੈਸੇ ਦਿਮਾਗਾਂ ਤੇ ਕਿਰਪਾ ਅਕਾਲ ਪੁਰਖ ਦੀ ਹੈ, ਪੱਥਰ ਵਿੱਚੋਂ ਮੂਰਤੀ ਘੜ ਦਿੰਦੇ। ਉਹ ਦਾਤੇ ਦੇ ਬੜੇ ਬੇਅੰਤ ਰੰਗ ਲਾ ਤੁਸੀਂ ਬਜਰੰਗ ਬਲੀ, ਇਹ ਨਹੀਂ ਬੜਾ ਨਾਮ ਜਪਿਆ। ਮੂਰਤੀਆਂ ਤਾਂ ਇੱਦਾਂ ਹੈ ਵਾਹਿਗੁਰੂ ਜੀ, ਬਜਰੰਗ ਬਲੀ ਦੀ ਮੂਰਤੀ ਆ। ਕਈ ਵਾਰ ਚਲੋ ਵੱਖਰੀ ਗੱਲ ਹੈ ਜੀ, ਮੱਥਾ ਟੇਕਣ ਤੇ ਗੱਲਾਂ ਸੀਮਿਤ ਹੋ ਜਾਈਏ ਤਾਂ ਫਿਰ ਉਹ ਤਾਂ ਆਪਣੀ ਜਗ੍ਹਾ ਠੀਕ ਹੈ, ਸਨਮਾਨ ਬਣਦਾ ਹੈ, ਪਰ ਉਹਨੇ ਨਾਮ ਬੜਾ ਜਪਿਆ, ਨਾਮ ਬਹੁਤ ਜਪਿਆ। ਅੰਦਰ ਵੀ ਦਿਖਾਤੇ, ਇਹ ਸ਼ਿਵ ਦਵੱਲਾ ਹੈਗਾ, ਇਹ ਸ਼ਿਵ ਦਵੱਲੇ ਦੀ ਪੂਜਾ ਚੜ੍ਹਦੀ ਹੈ। ਆ ਜਾਓ ਬਾਪੂ, ਆਪ ਦੂਰੋਂ ਦਿਖਾ ਦਿਓ, ਪਰ ਉੱਪਰ ਦੀ ਗੱਲ ਆਪ ਦਿਖਾ ਦਿੰਦੇ। ਆ ਜਾਓ।
ਇੱਥੇ ਇੱਕ ਸਮਾਧ ਲਿਖਿਆ ਹੈ, ਸੰਤ ਪਤਾ ਨਹੀਂ ਕਿਆ ਲਿਖਿਆ, ਸੰਤ ਕ੍ਰਿਸ਼ਨਾ ਕ੍ਰਿਸ਼ਨਾ ਗਿਰੀ ਜੀ ਹਰਿਦੁਆਰ। ਇਹ ਸ਼ਾਇਦ ਉਹਨਾਂ ਦੀ ਸਮਾਧ ਹੋਊਗੀ ਫਿਰ। ਪੁਰਾਣੇ ਸਮੇਂ ਦੀਆਂ ਗੱਲਾਂ। ਬਣੀ ਇਹ ਅੱਠ ਚ ਲੱਗਦੀ, ਉੱਪਰ ਉੱਪਰਲੀ ਇਮਾਰਤ ਅੱਠ ਚ ਬਣਾਈ ਹੋਣੀ ਆ, ਥੱਲੇ ਛੋਟੀ ਜਿਹੜੀ ਸਮਾਧ ਆ ਉਹ ਉਹਨਾਂ ਦੀ ਜਗ੍ਹਾ ਤੇ ਬਣੀ ਹੋਣੀ। ਬਾਕੀਆਂ ਦਾ ਤਾਂ ਕੁਛ ਨਹੀਂ ਲਿਖਿਆ, ਜਿਹੜਾ ਤੁਹਾਨੂੰ ਅਸੀਂ ਦਿਖਾ ਦਈਏ। ਇਹਨਾਂ ਦਾ ਦਰਸ਼ਨ ਜ਼ਰੂਰ ਕਰਾਇਆ ਕਰੋ ਮਹਾਰਾਜ ਜੀਂਦੀਆਂ ਜਾਨਾਂ ਦੇ। ਇਹ ਰੱਬ ਦੇ ਰੰਗ ਦੇ ਕੈਸੇ ਨਿਆਰੇ ਆ, ਕਿਆ ਕਰ ਦਿੰਦਾ, ਕਿੱਦਾਂ ਬਣਾ ਦਿੰਦਾ ਜੀਵ ਨੇ। ਲੈ ਹੋਰ ਵੀ ਕਿਵੇਂ ਆ, ਕਿਆ ਬਾਤ। ਕੋਲੇ ਜਾਈ ਜਾਓਗੇ, ਡਰਾ ਦੋਗੇ ਤੁਸੀਂ। ਐ ਐ ਵੀ ਦਿਖਾ ਦਿਓ, ਇਹਦੇ ਕੋਲ ਮੇਰੀ ਫੋਟੋ ਨਹੀਂ ਆਈ। ਕਿਆ ਬਾਤ ਆ। ਲੈ ਰੱਬ ਏਦਾਂ ਮੈਂ ਗਾਂਹ ਜੂਨਾਂ ਚ ਪਾਉਂਦਾ ਜੇ ਨਾਮ ਨਾ ਜਪੋ। ਗੁਰੂ ਸਾਹਿਬ ਕਹਿੰਦੇ ਲੱਖ ਚੁਰਾਸੀ ਜੋਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਕੋੜੀ ਤੇ ਜੋ ਨਰ ਚੂਕ ਚੂਕੇ ਆਏ ਜਾਏ ਦੁੱਖ ਪਾਏ ਦਾ। ਅਸੀਂ ਤੁਸੀਂ ਤਾਂ ਰਜਾਈਆਂ 'ਚ ਬਹਿ ਜੀਦਾ, ਮਹਿਲਾਂ ਮਾੜੀਆਂ 'ਚ ਰਹਿੰਦੇ ਆ, ਕਮਰਿਆਂ 'ਚ ਰਹਿੰਦੇ ਆ, ਇਹ ਤਾਂ ਜੀਵ ਐਂ ਭਟਕੇ ਫਿਰਦੇ ਆ, ਹਨਾ, ਕੋਈ ਪ੍ਰਬੰਧ ਨਹੀਂ ਕਰ ਸਕਦੇ। ਇਸ ਕਰਕੇ ਜਿਹੜੀ ਇਨਸਾਨ ਦੀ ਜੂਨੀ ਆ ਉਹ ਸਭ ਤੋਂ ਉੱਤਮ ਹੈ, ਜਿਹੜਾ ਬੰਦਾ ਨਾਮ ਜਪ ਸਕਦਾ। ਹੋਰ ਮੈਡਮ ਸਤਿ ਸ਼੍ਰੀ ਅਕਾਲ। ਇਹ ਤਾਂ ਠੀਕ ਹੈ ਜੀ, ਓਕੇ। ਆ ਜਾਓ, ਪਾਉਜ਼ ਕਰਕੇ ਬਾਹਰ ਲੈ ਲਓ। ਲਓ ਜੀ, ਆ ਵੀ ਕਰੋ ਦਰਸ਼ਨ ਕੁਦਰਤ ਦੇ। ਹਾਂ। ਇਹ ਇਧਰ ਘੁੰਮਣ ਫਿਰਨ ਆਇਆ ਸ਼ਿਕਾਰੀ ਤੇ ਆ ਸ਼ਿਵ ਦਵਲਾ। ਹੁਣ ਤਾਂ ਪ੍ਰਬੰਧ ਬਹੁਤ ਸੋਹਣਾ ਤਾਂ ਕਰ ਦਿੱਤਾ ਹੈ, ਹਰ ਪਾਸੇ ਪੱਕਾ, ਹਰ ਸਿਸਟਮ ਅੰਦਰ ਆ, ਪਿੱਛੇ ਕਮਰੇ ਵਗੈਰਾ ਹੈਗੇ ਕਾਫੀ, ਵਧੀਆ ਸਿਸਟਮ ਹੈ, ਹਰ ਪ੍ਰਬੰਧ ਬਣਾਤਾ ਸੇਵਾਦਾਰਾਂ ਨੇ। ਇਹ ਸੀ ਵਾਹਿਗੁਰੂ ਜੀ ਸ਼ਿਵ ਦਵਲਾ ਜੀ ਦਰਸ਼ਨ ਕਰਾਏ ਆ। ਜਿਹੜੀ ਕੁਟੀਆ ਦਰਸ਼ਨ ਕਰਾਇਆ ਸੀ ਉਹ ਥੋੜੀ ਦੂਰੀ ਆ, ਉਹ ਪੈਂਦੀ ਆ ਕੁਟੀ ਜਿੱਥੇ ਭੂਰਾ ਨਾ ਸੰਤਾਂ ਨੇ ਪਹਿਲਾਂ ਤਪੱਸਿਆ ਕੀਤੀ ਆ। ਇਹ ਸ਼ਿਵ ਦਵਾਲਾ ਆ। ਇਹ ਤੋਂ ਗਾਂਹ ਤੁਹਾਨੂੰ ਹੋਰ ਵੀ ਦਰਸ਼ਨ ਕਰਾਂ ਮੈਂ। ਕਾਫੀ ਜਗ੍ਹਾ ਆ ਬਿੰਜੋ ਦੇ ਵਿੱਚੋਂ, ਕਾਫੀ ਜਗ੍ਹਾ ਜਿਹਦੇ ਦਰਸ਼ਨ ਕਰਨ ਵਾਲੇ ਆ। ਅਧਿਆਤਮਿਕ ਜਗ੍ਹਾ ਤੇ ਜਾਂਦੇ ਆਉਂਦੇ ਰਹੋ ਨਾ ਤਾਂ ਐਨਰਜੀ ਪੋਜ਼ਿਟਿਵ ਵੀ ਬਣੀ ਰਹਿੰਦੀ ਆ। ਜੇ ਕੁਦਰਤੀ ਜਗ੍ਹਾ ਦਰਸ਼ਨ ਕਰਾਉਣ ਲੱਗ ਪਈਏ ਫਿਰ ਸਾਡੇ ਵੀ ਵਿਗੜ ਜਾਣਾ ਕੰਮ। ਇਸ ਕਰਕੇ ਬੁਲਾਈਏ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।